ਇੱਕ ਜੰਗਲ ਵਿੱਚ ਨਿੰਮ ਤੇ ਚਿੜਾ ਚਿੜੀ ਰਹਿੰਦੇ ਸੀ। ਚਿੜੀ ਨੇ ਆਪਣੇ ਆਲ੍ਹਣੇ ਵਿੱਚ ਆਂਡੇ ਦਿੱਤੇ ਹੋਏ ਸਨ। ਉਸੇ ਜੰਗਲ ਵਿੱਚ ਇੱਕ ਹਾਥੀ ਰਹਿੰਦਾ ਸੀ, ਜੋ ਬਾਕੀ ਜਾਨਵਰਾਂ ਨੂੰ ਬਹੁਤ ਤੰਗ ਕਰਦਾ। ਇੱਕ ਦਿਨ ਹਾਥੀ ਮਸਤੀ ਚੱਕ ਕੇ ਆਪਣੇ ਰਾਹ ਵਿੱਚ ਆਉਣ ਵਾਲੇ ਹਰ ਰੁੱਖ ਨੂੰ ਪੁੱਟ ਰਿਹਾ ਸੀ। ਜਿਵੇਂ ਹੀ ਉਸਨੇ ਨਿੰਮ ਦੇ ਰੁੱਖ ਨੂੰ ਪੁੱਟਿਆ, ਚਿੜੀਆਂ ਦਾ ਆਲ੍ਹਣਾ ਥੱਲੇ ਆ ਡਿੱਗਿਆ ਤੇ ਸਾਰੇ ਆਂਡੇ ਟੁੱਟ ਗਏ। ਚਿੜਾ ਚਿੜੀ ਨੂੰ ਇਹ ਦੇਖ ਕੇ ਬਹੁਤ ਦੁੱਖ ਹੋਇਆ ਤੇ ਉਹ ਰੋਣ ਲੱਗੇ। ਇੱਕ ਚੱਕੀ ਰਾਹਾ, ਜੋ ਉਹਨਾਂ ਦਾ ਚੰਗਾ ਦੋਸਤ ਸੀ, ਉਸ ਨੂੰ ਹੌਸਲਾ ਦੇਣ ਲੱਗਿਆ ਤੇ ਉਸਨੇ ਕਿਹਾ, "ਪਿਆਰੀ ਚਿੜੀ, ਰੋਣ ਨਾਲ ਕੁਝ ਨਹੀਂ ਹੋਣਾ।" ਚਿੜੀ ਨੇ ਜਵਾਬ ਦਿੱਤਾ, "ਮੈਂ ਇਸ ਹਾਥੀ ਦਾ ਕਦੇ ਕੁਝ ਨਹੀਂ ਸੀ ਵਿਗਾੜਿਆ, ਪਰ ਫਿਰ ਵੀ ਇਸਨੇ ਮੇਰੇ ਬਚੜੇ ਮਾਰ ਦਿੱਤੇ। ਜੇ ਤੂੰ ਮੇਰਾ ਦੋਸਤ ਏ ਤਾਂ ਇਸ ਹਾਥੀ ਤੋਂ ਬਦਲਾ ਲੈਣ ਵਿੱਚ ਮੇਰੀ ਮਦਦ ਕਰ।" ਚੱਕੀ ਰਾਹੇ ਨੇ ਗੰਭੀਰ ਹੋ ਕੇ ਕਿਹਾ, "ਮੈਂ ਤੇਰੇ ਨਾਲ ਹਾਂ। ਮੇਰੀ ਦੋਸਤ ਮੱਖੀ ਆਪਣੀ ਮਦਦ ਕਰ ਸਕਦੀ ਏ।" ਉਹ ਦੋਨੋਂ ਮੱਖੀ ਕੋਲ ਜਾ ਕੇ ਸਾਰੀ ਗੱਲ ਦੱਸਦੇ ਨੇ। ਮੱਖੀ ਕਹਿੰਦੀ, "ਮੈਂ ਜ਼ਰੂਰ ਆਪਣੇ ਦੋਸਤਾਂ ਦੀ ਇਸ ਮੁਸੀਬਤ ਵਿੱਚ ਮਦਦ ਕਰਾਂਗੀ। ਮੇਰਾ ਇੱਕ ਮਿੱਤਰ ਡੱਡੂ ਹੈ, ਆਪਾਂ ਉਸਦੇ ਕੋਲ ਚੱਲਦੇ ਹਾਂ। ਉਹ ਬਹੁਤ ਸਿਆਣਾ ਏ ਤੇ ਉਹ ਜ਼ਰੂਰ ਕੋਈ ਨਾ ਕੋਈ ਹੱਲ ਕੱਢੇਗਾ। ਫਿਰ ਉਹ ਤਿੰਨੋਂ ਡੱਡੂ ਕੋਲ ਜਾਂਦੇ ਨੇ। ਸਾਰਾ ਕੁਝ ਸੁਣਨ ਤੋਂ ਬਾਅਦ ਡੱਡੂ ਨੇ ਕਿਹਾ, "ਹਾਥੀ ਵੱਡਾ ਹੈ, ਪਰ ਇਕੱਲਾ ਹੈ। ਅਸੀਂ ਮਿਲ ਕੇ ਉਸ ਨੂੰ ਹਰਾ ਸਕਦੇ ਹਾਂ। ਮੇਰੇ ਕੋਲ ਇੱਕ ਤਰਕੀਬ ਹੈ।" ਡੱਡੂ ਉਹਨਾਂ ਨੂੰ ਤਰਕੀਬ ਦੱਸਦਾ ਏ। ਅਗਲੇ ਦਿਨ ਜਦ ਸੂਰਜ ਤਪ ਰਿਹਾ ਸੀ, ਹਾਥੀ ਨੂੰ ਪਿਆਸ ਲੱਗਦੀ ਏ। ਤਰਕੀਬ ਅਨੁਸਾਰ ਮੱਖੀ ਹਾਥੀ ਦੇ ਕੰਨਾਂ ਵਿੱਚ ਗੂੰਜਣ ਲੱਗ ਪੈਂਦੀ ਏ। ਹਾਥੀ ਤੰਗ ਹੋ ਕੇ ਇੱਧਰ-ਉੱਧਰ ਨੱਠਣ ਲੱਗ ਪੈਂਦਾ। ਮੌਕੇ ਦਾ ਫਾਇਦਾ ਚੱਕ ਕੇ ਚੱਕੀ ਰਾਹਾ ਹਾਥੀ ਦੀਆਂ ਅੱਖਾਂ ਤੇ ਆਪਣੀ ਤਿੱਖੀ ਚੁੰਝ ਨਾਲ ਵਾਰ ਕਰਨ ਲੱਗਦਾ। ਤੇਜ਼ ਵਾਰ ਨਾਲ ਚੱਕੀ ਰਾਹਾ ਹਾਥੀ ਨੂੰ ਅੰਨ੍ਹਾ ਕਰ ਦਿੰਦਾ। ਹਾਥੀ ਤਪਦੀ ਗਰਮੀ ਤੋਂ ਬਚਣ ਲਈ ਪਾਣੀ ਦੀ ਭਾਲ ਕਰਨ ਲੱਗ ਪੈਂਦਾ, ਪਰ ਅੰਨ੍ਹਾ ਹੋਣ ਕਾਰਨ ਉਹ ਇੱਧਰ-ਉੱਧਰ ਭੱਜਦਾ ਰਹਿੰਦਾ ਏ। ਤਰਕੀਬ ਅਨੁਸਾਰ ਡੱਡੂ ਇੱਕ ਵੱਡੇ ਸਾਰੇ ਟੋਏ ਦੇ ਕਿਨਾਰੇ ਤੇ ਬੈਠ ਕੇ ਟਰ-ਟਰ ਦੀ ਉੱਚੀ ਆਵਾਜ਼ ਕੱਢਣ ਲੱਗ ਪੈਂਦਾ। ਅੰਨ੍ਹਾ ਹੋਇਆ ਹਾਥੀ ਜਦ ਇਹ ਆਵਾਜ਼ ਸੁਣਦਾ ਤਾਂ ਸੋਚਦਾ ਨੇੜੇ ਕੋਈ ਤਲਾਬ ਹੈ ਤੇ ਉਹ ਆਪਣੀ ਪਿਆਸ ਬੁਝਾਉਣ ਲਈ ਡੱਡੂ ਦੀ ਆਵਾਜ਼ ਦਾ ਪਿੱਛਾ ਕਰਦਾ। ਜਿਵੇਂ ਹੀ ਉਹ ਟੋਏ ਦੇ ਲਾਗੇ ਆਉਂਦਾ, ਡੱਡੂ ਹੋਰ ਉੱਚੀ ਆਵਾਜ਼ ਕੱਢਦਾ। ਹਾਥੀ ਟੋਏ ਵਿੱਚ ਡਿੱਗ ਪੈਂਦਾ ਤੇ ਵਿੱਚ ਹੀ ਮਰ ਜਾਂਦਾ। ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਕਿਸੇ ਨੂੰ ਵੀ ਬੇਵਜ੍ਹਾ ਪਰੇਸ਼ਾਨ ਨਹੀਂ ਕਰਨਾ ਚਾਹੀਦਾ ਤੇ ਸਾਰਿਆਂ ਦੇ ਨਾਲ ਮਿੱਤਰਤਾ ਰੱਖਣੀ ਚਾਹੀਦੀ ਹੈ।